ਮੰਦਰ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਕਮੇਟੀ ਮਹੱਲਾ ਧਰਮਕੋਟ ਵੱਲੋਂ ਚੇਤ ਦੇ ਮਹੀਨੇ ਦੀ ਸ਼ੁਰੂਆਤ ਅਤੇ ਸਵਰਗੀ ਮਹੰਤ ਬੂਟਾ ਨਾਥ ਧਰਮਸੋਤ ਦਾ ਸਾਲਾਨਾ ਮੇਲਾ ਮੰਦਰ ਸ਼੍ਰੀ ਸਿੱਧ ਬਾਬਾ ਬਾਲਕ ਨਾਥ, ਮਹੱਲਾ ਧਰਮਕੋਟ, ਹੁਸ਼ਿਆਰਪੁਰ ਰੋਡ, ਫਗਵਾੜਾ ਵਿਖੇ ਕਰਵਾਇਆ ਗਿਆ। ਇਸ ਦੌਰਾਨ ਜਿੱਥੇ ਮੰਦਰ ਵਿਖੇ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਦੀ ਮੂਰਤੀ ਸਥਾਪਨਾ ਦਿਵਸ ਮਨਾਇਆ ਗਿਆ, ਉੱਥੇ ਹੀ ਕੇਕ ਵੀ ਕੱਟਿਆ ਗਿਆ ਅਤੇ ਨਾਮਵਰ ਕਲਾਕਾਰਾਂ ਵੱਲੋਂ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਵੀ ਕੀਤਾ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਮੰਦਰ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਕਮੇਟੀ ਮਹੱਲਾ ਧਰਮਕੋਟ ਵੱਲੋਂ ਸਵਰਗੀ ਮਹੰਤ ਬੂਟਾ ਨਾਥ ਧਰਮਸੋਤ ਜੀ ਦੀ ਯਾਦ ਵਿੱਚ 65ਵੀਂ ਸ਼ੋਭਾ ਯਾਤਰਾ ਅਤੇ ਬੱਸ ਯਾਤਰਾ 17 ਮਾਰਚ ਦਿਨ ਐਤਵਾਰ ਨੂੰ 1 ਵਜੇ ਰਵਾਨਾ ਕੀਤੀ ਜਾਵੇਗੀ। ਇਸ ਮੌਕੇ ਕਮੇਟੀ ਵੱਲੋਂ ਮੰਦਰ ਦੀ ਉਸਾਰੀ ਵਿੱਚ ਵਿਸ਼ੇਸ਼ ਸਹਿਯੋਗ ਕਰਨ ਵਾਲੇ ਸਹਿਯੋਗੀਆਂ ਤੇ ਪ੍ਰਵਾਸੀ ਭਾਰਤੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਅਸ਼ੋਕ ਕਮਲ ਧਰਮਸੋਤ, ਦਰਸ਼ਨ ਲਾਲ ਧਰਮਸੋਤ, ਚੇਅਰਮੈਨ ਧਰਮਪਾਲ ਧਰਮਸੋਤ, ਚਰਨਜੀਤ ਧਰਮਸੋਤ, ਅੰਬੂ ਰਾਮ, ਪੰਮਾ ਜਮਸ਼ੇਰਾ, ਪੰਡਿਤ ਮੋਹਨ ਲਾਲ ਤੋਂ ਇਲਾਵਾ ਹੋਰ ਮਹੱਲਾ ਵਾਸੀ ਵੀ ਮੌਜੂਦ ਸਨ।
ਬਾਬਾ ਪੌਣਾਹਾਰੀ ਸਿੱਧ ਜੋਗੀ ਨਾਥ ਦੇ ਰੰਗ ਵਿੱਚ ਰੰਗਿਆ ਹੋਇਆ ਹੈ। ਇਹ ਚੇਤ ਦਾ ਮਹੀਨਾ ਮਹੱਲਾ ਧਰਮਕੋਟ ਲਈ ਬੜਾ ਹੀ ਖੁਸ਼ੀਆਂ ਭਰਿਆ ਮਹੀਨਾ ਆਉਂਦਾ ਹੈ ਕਿ ਬਾਬਾ ਬਾਲਕ ਨਾਥ ਪੌਣਾਹਾਰੀ ਸਿੱਧ ਜੋਗੀ ਜਿਹੜੇ ਇਸ ਮੇਲੇ ਦੇ ਰਾਹੀਂ ਸਾਡੇ ਮਹੱਲੇ ਦੇ ਵਿੱਚ ਵਾਸ ਕਰਦੇ ਨੇ, ਬੜੀ ਖੁਸ਼ੀ, ਬੜੀ ਚਾਹਨਾ ਹੁੰਦੀ ਹੈ। ਸਾਡੇ ਦੇਸ਼ ਵਿਦੇਸ਼ਾਂ ਤੋਂ ਸਾਡੇ NRI ਵੀਰ ਜਿਹੜੇ ਕਿ ਅੱਜ ਲਾਈਵ ਵੀ ਦੇਖ ਰਹੇ ਨੇ, ਉਹ ਇੰਨੀ ਇਸ ਮੇਲੇ ਦੀ, ਇਸ ਚੇਤ ਦੇ ਮੇਲੇ ਦੀ ਇੰਨੀ ਖੁਸ਼ੀ ਕਰਦੇ ਨੇ ਕਿ ਸਾਰੇ ਹੀ ਉਚੇਚੇ ਤੌਰ ਤੇ ਕੋਈ ਅਮਰੀਕਾ ਤੋਂ, ਕੈਨੇਡਾ ਤੋਂ, ਫਰਾਂਸ ਤੋਂ, ਇਟਲੀ ਤੋਂ, ਸਾਊਦੀ ਅਰਬ ਤੋਂ, ਹਰ ਜਗ੍ਹਾ ਤੋਂ, ਹਰ ਦੇਸ਼ ਵਿਦੇਸ਼ ਤੋਂ ਇਸ ਮੇਲੇ ਦੀ ਰੌਣਕ ਨੂੰ ਵਧਾਉਣ ਨੂੰ ਇੱਥੇ ਮੰਦਰ ਦੇ ਕਮੇਟੀ ਦੇ ਵਿੱਚ ਪਹੁੰਚਦਾ ਹੈ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਜਦੋਂ NRI ਆ ਕੇ ਸਾਨੂੰ ਸਹਿਯੋਗ ਵੀ ਦਿੰਦੇ ਨੇ ਅਤੇ ਨਾਲ ਸਾਡੇ ਕੰਧੇ ਦੇ ਨਾਲ ਕੰਧਾ ਮਿਲਾ ਕੇ ਖੜਦੇ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਛੱਡਦੇ। ਮੈਂ ਸਭ ਤੋਂ ਪਹਿਲਾਂ NRI ਵੀਰਾਂ ਦਾ ਬਹੁਤ ਬਹੁਤ thanks ਕਰਦਾ ਹਾਂ। ਅੱਜ ਦਾ ਜਿਹੜਾ ਮੰਦਰ ਸ੍ਰੀ ਸਿੱਧ ਬਾਬਾ ਬਾਲਕ ਨਾਥ ਕਮੇਟੀ, ਜਿਨ੍ਹਾਂ ਵੀਰਾਂ, NRI ਵੀਰਾਂ ਨੇ ਸਾਡੇ ਇਸ ਕਮੇਟੀ ਨੂੰ ਬਹੁਤ ਹੀ ਵੱਡਾ ਯੋਗਦਾਨ ਦਿੱਤਾ ਹੈ, ਅਸੀਂ ਉਹਨਾਂ ਦਾ ਇਸ ਕਮੇਟੀ ਵੱਲੋਂ, ਇਸ ਮੁਹੱਲੇ ਵੱਲੋਂ, ਇਸ ਕਮੇਟੀ ਦੇ ਨਾਤੇ ਉਹਨਾਂ ਦਾ ਅਸੀਂ ਸਨਮਾਨ ਕਰਨ।